ਨਾਲ ਰਹੂੰਗਾ ਨਾ, ਨਾਲ ਰਹੂੰਗਾ।
ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪੁੱਤ ਕਪੁੱਤ ਕਿਵੇਂ ਹੁੰਦੇ ਨੇ, ਅੱਜ ਇਸੇ ਹੀ ਤਰ੍ਹਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਇੱਕ ਮਾਂ ਬਿਮਾਰ ਹੁੰਦੀ ਹੈ, ਉਸਦੇ ਸੱਟ ਵੱਜਦੀ ਹੈ, ਉਸ ਦੀ ਹਾਲਤ ਇਲਾਜ ਨਾ ਮਿਲਣ ਦੇ ਦੁੱਖੋਂ ਇੰਨੀ ਬੱਤਰ ਹੁੰਦੀ ਹੈ ਕਿ ਉਸ ਮਾਂ ਦੇ ਗਲ ਦੇ ਵਿੱਚ ਕੀੜੇ ਤੱਕ ਪੈ ਜਾਂਦੇ ਨੇ। ਔਰ ਹਾਲਾਤ ਦੁਖਦਾਈ ਉਦੋਂ ਹੁੰਦੇ ਨੇ ਜਦੋਂ ਫਿਰ ਉਸਦੇ ਪੁੱਤ ਨੇ ਇਲਾਜ ਕਰਵਾਉਣ ਦੀ ਵਾਰੀ ਆਉਂਦੀ ਹੈ ਤਾਂ ਉਹ ਉਸ ਮਾਂ ਨੂੰ ਇੱਕ ਆਸ਼ਰਮ ਦੇ ਵਿੱਚ ਛੱਡ ਕੇ ਖੁਦ ਭੱਜ ਜਾਂਦਾ ਹੈ ਅਤੇ ਆਪਣਾ ਫੋਨ ਸਵਿਚ ਆਫ ਕਰ ਲੈਂਦਾ ਹੈ। ਮਾਤਾ ਦੀਆਂ ਤਸਵੀਰਾਂ ਤੁਸੀਂ ਸਾਹਮਣੇ ਦੇਖ ਰਹੇ ਹੋ। ਡਾਕਟਰ ਲਵਪ੍ਰੀਤ ਸਿੰਘ ਸਾਡੇ ਨਾਲ ਨੇ, ਇਲਾਜ ਇਹਨਾਂ ਦਾ ਚੱਲ ਰਿਹਾ ਹੈ। ਕਿਸ ਤਰੀਕੇ ਦੀ ਹਾਲਤ ਹੈ, ਕਿੰਨਾ ਕੁ ਸੁਧਾਰ ਹੋਇਆ ਔਰ ਕਿੰਨਾ ਕੁ ਦੇਰ ਹੋਰ ਲੱਗੇਗੀ ਰਿਕਵਰੀ ਨੂੰ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਕਦੋਂ ਮਾਤਾ ਜੀ ਤੁਹਾਡੇ ਤੋਂ ਆਏ ਔਰ ਹਾਲਾਤ ਕੀ ਸੀਗੇ ਜਦੋਂ ਆਏ?
ਮਾਤਾ ਜੀ 3 ਤਰੀਕ ਨੂੰ ਸਾਡੇ ਕੋਲ ਆਏ ਸੀ। ਇਹਨਾਂ ਦੇ ਜਿਹੜਾ ਗਲੇ ਦੇ ਲਾਗੇ ਇੱਕ ਜ਼ਖਮ ਸੀਗਾ, ਜਿਹੜਾ ਕਿ ਕੋਈ ਪੁਰਾਣਾ ਜ਼ਖਮ ਸੀ, ਜਿਹਦੀ ਕੋਈ ਬਹੁਤੀ ਕੇਅਰ ਨਹੀਂ ਕੀਤੀ ਗਈ, ਜਿਸ ਕਾਰਨ ਉਹਦੇ ਵਿੱਚ ਜਿਹੜੇ ਕੀੜੇ ਪੈ ਗਏ। ਉਹ ਜਿਹੜਾ ਜ਼ਖਮ ਆ ਕਾਫੀ ਡੂੰਘਾ ਹੋ ਗਿਆ। ਜਿਸ ਦਿਨ ਮਾਤਾ ਜੀ ਆਏ ਸੀ, ਉਸ ਦਿਨ ਇਹ ਸੈਪਟਿਕ ਸ਼ੌਕ 'ਚ ਸੀ, ਜਿਹੜੇ ਸਾਡੀ ਭਾਸ਼ਾ 'ਚ ਕਹਿੰਦੇ ਜਦੋਂ ਜਿਹੜੀ ਇਨਫੈਕਸ਼ਨ ਆ ਉਹ ਖੂਨ ਦੇ ਵਿੱਚ ਵੀ ਚਲ ਜਾਂਦੀ ਆ, ਉਸ ਸਟੇਟ ਦੇ ਵਿੱਚ ਸੀ, ਹਾਈ ਗ੍ਰੇਡ ਫੀਵਰ ਦੇ ਨਾਲ ਸੀ। ਜੇ ਕੁਝ ਸਮਾਂ ਹੋਰ ਲੇਟ ਹੋ ਜਾਂਦੇ, ਹੋ ਸਕਦਾ ਮਾਤਾ ਜੀ ਜਿਹੜੇ ਆ ਉਹ ਬਚ ਨਾ ਪਾਉਂਦੇ। ਉਹ ਸਮੇਂ ਸਿਰ ਪਹੁੰਚ ਗਏ। ਉਸ ਤੋਂ ਬਾਅਦ ਇਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ ਤੇ ਜਿਹੜਾ ਜ਼ਖਮ ਆ ਉਹਦੇ ਵਿੱਚੋਂ ਜਿਹੜੇ ਕੀੜੇ ਉਹ ਕੱਢ ਲਏ ਗਏ। ਹੁਣ ਜ਼ਖਮ ਜਿਹੜਾ ਅੱਗੇ ਨਾਲੋਂ ਕਾਫੀ ਬਿਹਤਰ ਹੈ।
ਪਹਿਲਾਂ ਜ਼ਖਮ ਦੇ ਵਿੱਚ ਰਿਕਵਰੀ ਹੋਣੀ ਸ਼ੁਰੂ ਹੋਈ ਹੈ?
ਹਾਂਜੀ, ਜ਼ਖਮ ਦੇ ਵਿੱਚ ਹੁਣ ਕਾਫੀ ਰਿਕਵਰੀ ਹੈਗੀ ਹੈ। ਜਿਹੜੇ ਕੀੜੇ ਉਹ ਹੈ ਨਹੀਂਗੇ, ਜਿਹੜਾ ਜ਼ਖਮ ਆ ਲਾਲ ਹੋ ਰਿਹਾ। ਜਿਹੜੇ ਜਿਹੜੇ ਟੈਸਟਾਂ ਦੀਆਂ ਰਿਪੋਰਟਾਂ ਦੇ ਵਿੱਚ ਜਿਹੜੀ ਇਨਫੈਕਸ਼ਨ ਬਹੁਤ ਜ਼ਿਆਦਾ ਆਈ ਹੋਈ ਸੀ, ਉਹ ਵੀ ਇਨਫੈਕਸ਼ਨ ਜਿਹੜੀ ਹੁਣ ਦੇ ਅੱਜ ਦੀ ਟੈਸਟਾਂ ਦੀ ਰਿਪੋਰਟ ਆਈ, ਉਹਦੇ ਵਿੱਚ ਕਾਫੀ ਬਿਹਤਰ ਆ। ਇਹ ਮਾਤਾ ਜੀ ਮੂੰਹ ਰਾਹੀਂ ਜਿਹੜਾ ਕੁਝ ਖਾ ਪੀ ਨਹੀਂ ਰਹੇ ਸੀ, ਉਹ ਵੀ ਜਿਹੜਾ ਅੱਜ ਕੁਛ ਇਹਨਾਂ ਨੇ ਮੂੰਹ ਰਾਹੀਂ ਜਿਹੜਾ ਖਾਣਾ ਪੀਣਾ ਉਹ ਜਿਹੜਾ ਚਾਲੂ ਕੀਤਾ।
ਡਾਕਟਰ ਸਾਹਿਬ, ਤੁਸੀਂ ਜ਼ਖਮ ਦੇਖਿਆ ਹੋਊਗਾ, ਇਹਦੀ ਕੇਸ ਸਟੱਡੀ ਵੀ ਕੀਤੀ ਹੋਊਗੀ ਪੂਰੀ ਤਰ੍ਹਾਂ ਦੇ ਨਾਲ। ਕਿੰਨਾ ਕੁ ਪੁਰਾਣਾ ਲੱਗਦਾ ਹੈ ਜ਼ਖਮ ਔਰ ਲੱਗਦਾ ਹੈ ਕੋਈ ਤੁਸੀਂ ਬਲੱਡ ਟੈਸਟ ਵੀ ਲਏ ਹੋਣਗੇ, ਕੋਈ ਮੈਡੀਸਿਨ ਜਾਂ ਮੈਡੀਕਲੀ ਕਿਸੇ ਨੇ ਕੋਸ਼ਿਸ਼ ਕੀਤੀ ਹੋਊ, ਲੱਗ ਰਿਹਾ ਤੁਹਾਨੂੰ ਵੀ ਕੋਈ?
ਦੇਖੋ ਜੀ, ਇਹ ਦੇਖਣ ਨੂੰ ਇਹ ਲੱਗਦਾ ਵੀ ਇਹ ਨੈਗਲੈਕਟਡ ਜਿਹੜਾ ਇਹ ਜ਼ਖਮ ਸੀ, ਹੋ ਸਕਦਾ 2-4 ਮਹੀਨੇ ਤੋਂ ਵੀ ਵੱਧ ਦਾ ਸਮਾਂ ਰਿਹਾ ਹੋਵੇ, ਕਿਉਂਕਿ ਜੇ ਅਸੀਂ ਇਹਦੀ ਡੂੰਘਾਈ ਦੇਖੀਏ, ਲਗਭਗ 1.5 ਇੰਚ ਜਿਹੜਾ ਉਹ ਜ਼ਖਮ ਡੂੰਘਾ ਆ ਤੇ ਕੀੜੇ ਵੀ ਪਏ ਹੋਏ ਆ। ਸੋ ਇਹ ਕਾਫੀ ਲੰਬਾ ਪੁਰਾਣੇ ਸਮੇਂ ਤੋਂ ਜਿਹੜਾ ਇਹ ਜ਼ਖਮ ਹੋਇਆ ਹੋਵੇਗਾ। ਜਿਹੜਾ ਟਰੀਟਮੈਂਟ ਆ ਉਹ ਕੋਈ ਪ੍ਰੋਪਰ ਹੋਇਆ ਨਹੀਂ, ਕੋਈ ਬਾਹਰ ਹੀ ਟਿਊਬਾਂ ਲਾਉਂਦੇ ਰਹੇ ਜਾਂ ਕੋਈ ਟਰੀਟਮੈਂਟ ਜਿਹੜੀ ਕੋਈ ਐਂਟੀਬਾਇਓਟਿਕ ਹਾਇਰ ਜਾਂ ਕੋਈ ਖੂਨ ਦੀ ਜਾਂਚ ਜਿਹੜੀ ਨਹੀਂ ਹੋ ਪਾਈ, ਜਿਹਦੇ ਕਰਕੇ ਹੀ ਇੰਨਾ ਵਧਿਆ ਹੈ।
ਹਾਲਤ ਜਾਨਲੇਵਾ ਸੀਗੀ ਜਿਸ ਤਰੀਕੇ ਦਾ ਜ਼ਖਮ ਸੀਗਾ, ਕੀੜੇ ਪਏ ਸੀ?
ਦੇਖੋ, ਜਦੋਂ ਆਏ ਉਦੋਂ ਤਾਂ ਜਿਹੜੀ ਹਾਲਾਤ ਉਹ ਕਾਫੀ ਜਾਨਲੇਵਾ ਸੀ, ਕਿਉਂਕਿ ਜਿਹੜੇ ਇਹਨਾਂ ਦਾ ਸੈਪਟੀਸੀਮਿਕ ਜਿਹੜਾ ਸ਼ੌਕ ਦੇ ਵਿੱਚ ਸੀਗੇ, ਹਾਰਟ ਰੇਟ ਵਧਿਆ ਹੋਇਆ ਸੀ, ਬੀਪੀ ਘਟਿਆ ਹੋਇਆ ਸੀਗਾ, ਜਿਹੜੇ ਸੈੱਲ ਆ ਉਹ ਵੀ ਵਧੇ ਹੋਏ ਸੀਗੇ, ਹਾਈ ਗ੍ਰੇਡ ਫੀਵਰ ਸੀਗਾ। ਉਸ ਟਾਈਮ ਕੰਡੀਸ਼ਨ ਕਾਫੀ ਜਿਹੜੀ ਉਹ ਗੰਭੀਰ ਸੀ।
ਜਿਵੇਂ ਆਪਾਂ ਮਾਤਾ ਦੀ ਹਾਲਤ ਦੇਖਦੇ ਹਾਂ, ਬਿਲਕੁਲ ਇੱਕਦਮ ਸਰੀਰਕ ਤੌਰ ਦੇ ਉੱਤੇ ਫਿਜ਼ੀਕਲੀ ਵੀ ਦੇਖੀਏ ਤਾਂ ਬਹੁਤ ਕਮਜ਼ੋਰ ਨਜ਼ਰ ਆ ਰਹੇ ਨੇ। ਲੱਗਦਾ ਉਹ ਮੈਨੂੰ ਤਾਂ ਲੱਗਦਾ ਇਹਨਾਂ ਨੇ ਕੋਈ ਖਾਧਾ ਪੀਤਾ ਵੀ ਨਹੀਂ ਹੋਊਗਾ ਕਿੰਨੇ ਦਿਨਾਂ।
ਦੇਖੋ, ਜਦੋਂ ਮਰੀਜ਼ ਇੱਦਾਂ ਸੈਪਟਿਕ ਸ਼ੌਕ ਦੇ ਵਿੱਚ ਹੁੰਦਾ, ਉਹਦੀ ਭੁੱਖ ਵੀ ਮਰ ਜਾਂਦੀ ਆ, ਉਹਦਾ ਵਜ਼ਨ ਵੀ ਘਟਣ ਲੱਗ ਪੈਂਦਾ ਆ। ਸੋ ਇਹ ਲੰਬੇ ਸਮੇਂ ਤੋਂ ਇਹ ਜ਼ਖਮ ਹੋਣ ਕਰਕੇ ਜਿਹੜਾ ਓਰਲ ਇਨਟੇਕ ਆ, ਜਿਹੜਾ ਮਰੀਜ਼ ਨੇ ਖਾਣਾ ਪੀਣਾ ਉਹਦੇ ਨਾਲ ਹੀ ਠੀਕ ਹੋਣਾ ਨਾ, ਨਾਲ ਜਿਹੜਾ ਜ਼ਖਮ ਆ ਉਹਦੇ ਵਿੱਚ ਦੀ ਪ੍ਰੋਟੀਨ ਲਾਸ ਹੋਣ ਲੱਗ ਪੈਂਦਾ, ਉਹਨਾਂ ਬੋਡੀ weight ਜਿਹੜਾ ਉਹ ਹੋਰ ਲਾਸ ਹੋਣ ਲੱਗ ਪੈਂਦਾ। ਇਹ ਸਾਰੀਆਂ ਚੀਜ਼ਾਂ ਕਰਕੇ ਇਸ ਕੰਡੀਸ਼ਨ ਤੱਕ ਮਾਤਾ ਜੀ ਜਿਹੜੇ ਪਹੁੰਚੇ ਆ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਤਾ ਜੀ ਦੀਆਂ, ਬੇਹੱਦ ਬੱਤਰ ਹਾਲਤ ਦੇ ਵਿੱਚੋਂ ਗੁਜ਼ਰੇ ਨੇ ਔਰ ਲਗਾਤਾਰ ਇਲਾਜ ਚੱਲ ਰਿਹਾ। ਔਰ ਇੰਨਾ ਖਤਰਨਾਕ ਸੀਗਾ ਸਿਚੁਏਸ਼ਨ, ਸਟੇਜ ਇੰਨੀ ਖਤਰਨਾਕ ਸੀਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਹੀ ਇਲਾਜ ਨਾ ਮਿਲਦਾ ਤਾਂ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ। ਹੁਣ ਮਾਤਾ ਜੀ ਪਹੁੰਚੇ ਕਿਵੇਂ, ਇਹ ਬੜੀ ਦਿਲ ਨੂੰ ਝੰਜੋੜ ਦੇਣ ਵਾਲੀ ਕਹਾਣੀ ਹੈ। ਜੋ ਤੁਸੀਂ ਦੇਖੋਗੇ, ਸੁਣੋਗੇ ਤਾਂ ਮੈਨੂੰ ਲੱਗਦਾ ਤੁਹਾਡੀਆਂ ਅੱਖਾਂ ਵੀ ਨਮ ਹੋ ਜਾਣਗੀਆਂ। ਮਨਜੋਤ ਸਿੰਘ ਤਲਵੰਡੀ ਸਾਡੇ ਨਾਲ ਨੇ, ਇਹਨਾਂ ਦੇ ਕੋਲ ਹੀ ਇਹ ਕੇਸ ਆਇਆ, ਇਹੀ ਮਾਤਾ ਜੀ ਨੂੰ ਹਸਪੀਟਲ ਲੈ ਕੇ ਆਏ ਨੇ। ਮਨਜੋਤ ਵੀਰ, ਪਹਿਲਾਂ ਤਾਂ ਫਤਿਹ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਪਹੁੰਚੇ ਮਾਤਾ ਜੀ ਔਰ ਕਦੋਂ ਆਏ ਸੀਗੇ, ਹਾਲਤ ਕੀ ਸੀ?
ਸੁਖਵਿੰਦਰ ਵੀਰ ਜੀ, ਜਿਸ ਦਿਨ ਮੈਨੂੰ ਤਕਰੀਬਨ 2 ਤਰੀਕ ਨੂੰ ਕਾਲ ਆਉਂਦੀ ਹੈ ਸ਼ਾਮ ਨੂੰ ਵੀ ਇੱਕ ਮਾਤਾ ਦੇ ਕੀੜੇ ਪਏ ਹੋਏ ਆ, ਤੇ ਮੈਂ ਉਹਨੂੰ ਹੌਲੀ ਹੌਲੀ ਪੁੱਛਦਾ ਵੀ ਕੌਣ ਆ, ਤੇ ਕਹਿੰਦਾ ਵੀ ਮੈਨੂੰ ਉਹਨੇ ਦੱਸਿਆ ਵੀ ਮੈਂ ਮੇਰੀ ਮਾਂ ਹੀ ਆ। ਤੇ ਗੱਲਬਾਤ ਮੈਂ ਕਿਹਾ ਨੰਬਰ ਕਿੱਥੋਂ ਲਿਆ? ਕਹਿੰਦਾ ਮੇਰੀ ਰਿਸ਼ਤੇਦਾਰੀ ਗੜਦੀ ਵਾਲਾ। ਤੇ ਗੱਲਬਾਤ ਚੱਲਦੀ, ਮੈਂ ਕਿਹਾ ਵੀ ਅਸੀਂ ਆਉਂਦੇ ਆ, ਅਸੀਂ ਲੋਹੀਆਂ ਸੀ ਉਸ ਟਾਈਮ ਸਾਡੀ ਸੇਵਾ ਚੱਲ ਰਹੀ ਸੀ। ਮੈਂ ਕਿਹਾ ਵੀ ਮੈਂ ਇੱਥੋਂ ਆ ਜਾਂਦੇ ਆ, ਵੀ ਬਹੁਤ ਹਾਲਾਤ ਵੀ ਖਰਾਬ ਆ। ਉਹਨੇ ਵੀਡੀਓ ਭੇਜੀ ਆ, ਸਾਰੇ ਗਲ ਜਿਹੜਾ ਮਤਲਬ ਵੀ ਕੀੜਿਆਂ ਨਾਲ ਭਰਿਆ ਹੋਇਆ ਸੀ, ਬਾਹਰ ਹੀ ਕੀੜੇ ਤੁਰੇ ਫਿਰਦੇ, ਵੀਡੀਓ ਦੇਖਿਓ ਤੁਸੀਂ। ਤੇ ਹਨਾ ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਤੁਰਦੇ ਆ। ਉਹਨੂੰ ਇਦਾਂ ਲੱਗਾ ਵੀ ਜੇ ਇੱਥੇ ਆਉਣਗੇ ਤਾਂ ਮੇਰਾ ਖਿਆਲ ਵੀ ਮੇਰਾ ਇੱਥੇ ਰੌਲੀ ਪਊਗੀ ਮੇਰੇ ਘਰ ਚੋਂ। ਕਹਿੰਦਾ ਅਸੀਂ ਲੈ ਕੇ ਆ ਜਾਂਦੇ ਆ। ਮੈਂ ਕਿਹਾ ਫਿਰ ਲੈ ਕੇ ਹੁਣੇ ਹੀ ਤੁਰ ਪਾ। ਕਹਿੰਦਾ ਬਾਈ ਜੀ ਗੱਡੀ ਗੁੱਡੀ ਹੈ ਨਹੀਂ, ਮੈਂ ਹੁਣ ਇਲਾਜ ਮਾੜਾ ਮੋਟਾ ਤੋਂ ਕਰਾ ਕੇ ਸਵੇਰੇ ਲੈ ਆਉਂਦੇ। ਤੇ ਸਵੇਰੇ ਤਕਰੀਬਨ ਸੁਖਵਿੰਦਰ ਵੀਰ ਸਾਡੇ ਕੋਲ 8 ਵਜੇ ਦੇ ਲਗਭਗ ਸੇਵਾ ਘਰ 'ਚ ਪਹੁੰਚ ਜਾਂਦਾ। ਗੱਡੀ ਦੇ ਵਿੱਚ ਪ੍ਰਾਈਵੇਟ ਗੱਡੀ ਜਿਹੜੀ ਕਰਕੇ ਲਿਆਉਂਦੇ ਆ ਕਿਰਾਏ ਤੇ, ਉਹਦੇ ਵਿੱਚ ਅਸੀਂ ਦੇਖੀ ਆ ਵਿੱਚੋਂ ਮਾਤਾ ਨੂੰ ਬਾਹਰ ਲਾਇਆ, ਲਾ ਕੇ ਜਦੋਂ ਅਸੀਂ ਮੰਜੇ ਤੇ ਪਾਇਆ ਹੀ ਆ ਤੇ ਬੜਾ ਉਦੋਂ ਮਾੜਾ ਜਿਹਾ ਇੱਥੇ ਲੀਰ ਜੀ ਰੱਖੀ ਹੋਈ ਸੀ, ਉਹ ਅਸੀਂ ਚੱਕਿਆ ਕੱਪੜਾ ਜਿਹਾ ਤੇ ਥੱਲੇ ਕੀੜੇ ਵਿੱਚ ਘੁੰਮਣ, ਬੜਾ ਮਨ ਖਰਾਬ ਹੋਇਆ। ਮੈਂ ਕਿਹਾ ਤੂੰ ਕੌਣ? ਕਹਿੰਦਾ ਮੈਂ ਮੇਰੀ ਮਾਂ ਹੀ ਆ, ਮੈਂ ਪੁੱਤ ਹਾਂ। ਬਸ ਫਿਰ
ਪਹਿਲਾਂ ਫੋਨ ਤੇ ਸਾਰਾ ਕੁਝ ਦੱਸ ਰਿਹਾ ਮੈਂ ਇੱਦਾਂ ਇੱਦਾਂ ਹੋ ਗਿਆ, ਉਦੋਂ ਦੱਸਿਆ ਵੀ ਮੈਂ ਪੁੱਤ ਬੋਲ ਰਿਹਾ, ਮੇਰੀ ਮਾਂ ਦੀ ਹਾਲਤ?
ਪਹਿਲਾਂ ਝੱਕਦਾ ਸੀ, ਪਹਿਲਾਂ ਝੱਕਦਾ ਜਿਹਾ ਸੀ ਵੀ ਮੈਨੂੰ ਮੈਂ ਇਦਾਂ ਕਰਨਾ, ਹੋਰ ਹੀ ਆਲੇ ਦੁਆਲੇ ਦੀਆਂ ਗੱਲਾਂ ਕਰੀ ਜਾਂਦਾ ਸੀ। ਫਿਰ ਗੜਦੀ ਵਾਲਾ ਦੀ ਰਿਸ਼ਤੇਦਾਰੀ ਆ, ਉਹਨਾਂ ਦੇ ਵੀ ਅੱਜ ਤੋਂ 4 ਸਾਲ ਪਹਿਲਾਂ ਕੋਈ ਗਾਂਹ ਰਿਸ਼ਤੇਦਾਰਾਂ ਦੇ ਕੋਈ ਬਜ਼ੁਰਗ ਦੇ ਕੀੜੇ ਪਏ ਸੀ, ਉਹ ਅਸੀਂ ਇਲਾਜ ਕੀਤਾ ਸੀ। ਉਹਨਾਂ ਨੇ ਫਿਰ ਗਾਂਹ ਤੋਂ ਗਾਂਹ ਇਦਾਂ ਕਰਕੇ ਸਾਨੂੰ ਇਹਨਾਂ ਨੇ ਦੱਸਿਆ ਤੇ ਫਿਰ ਸ਼ਾਮੀ ਅਸੀਂ ਫਿਰ ਉਹਨੇ ਸਵੇਰੇ ਫਿਰ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਫਿਰ। ਹਾਂਜੀ।
ਅੱਛਾ, ਫਿਰ ਉਹ ਆਪਾਂ ਇੱਕ ਵੀਡੀਓ ਵੀ ਤੁਹਾਡਾ ਦੇਖਿਆ, ਤੁਹਾਡੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਵੀ ਪਿਆ, ਉਹਦੇ ਵਿੱਚ ਤੁਹਾਡੀ ਉਹਦੇ ਨਾਲ ਗੱਲਬਾਤ ਵੀ ਹੋ ਰਹੀ ਹੈ, ਤੁਸੀਂ ਉਹਨੂੰ ਝਿੜਕ ਵੀ ਰਹੇ ਹੋ, ਉਹ ਗੱਲਬਾਤ ਕੀ ਸੀ?
ਸਮਝੋ ਵੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਕੀੜੇ, ਜਦੋਂ ਗੱਲ ਹੀ ਮੇਰੀ ਵੱਡੇ ਵੀਰ ਲਵਪ੍ਰੀਤ ਭਾਜੀ ਨਾਲ ਗੱਲ ਹੋਈ, ਇਹ ਮੈਂ ਕਿਹਾ ਵੀ ਕਿਉਂਕਿ ਗਲ ਦੀ ਪ੍ਰੋਬਲਮ ਸੀਗੀ, ਆਪਰੇਸ਼ਨ ਥੀਏਟਰ 'ਚ ਆਪਾਂ ਕੀੜੇ ਨਿਕਲਣੇ ਸੀ, ਜਿੰਨੇ ਕੁ ਉੱਪਰੋਂ ਉੱਪਰੋਂ ਸੀਗੇ ਉਹ ਅਸੀਂ ਐਂਬੂਲੈਂਸ 'ਚ ਲੈ ਕੇ ਜਾਣਾ, ਉਹ ਕੱਢ ਰਹੇ ਸੀਗੇ, ਕੱਢ ਰਹੇ ਸੀ ਤੇ ਕੱਢ ਕੇ ਤੇ ਫਿਰ ਮਾਤਾ ਨੇ ਨਾ ਜਿੱਦਾਂ ਉਹ ਆਪਣੇ ਪੁੱਤ ਵੱਲ ਜਿੱਦਾਂ ਹੱਥ ਜਾਂ ਕੁੱਟੋ ਤੋਂ ਦੂਰ ਦੂਰ ਜਾਵੇ, ਲਾਗੇ ਨਹੀਂ। ਤੁਸੀਂ ਵੀਡੀਓ 'ਚ ਦੇਖੋ, ਜਦੋਂ ਪਹਿਲਾਂ ਕਲਿੱਪ ਹੈਗੀ ਉਹਦੇ ਵਿੱਚ ਆਉਂਦਾ ਨਹੀਂ ਲਾਗੇ, ਲਾਗੇ ਹੀ ਨਾ ਖੜੇ, ਦੂਰ ਦੂਰ ਜਾਈ ਜਾਵੇ। ਇੱਕ ਆਪਣਾ ਮਾਂ ਦੇ ਇਲਾਜ ਚੱਲਦਾ, ਤੂੰ ਲਾਗੇ ਤਾਂ ਖੜ, ਦੂਰ ਦੂਰ ਜਾਈ ਜਾਵੇ। ਮੈਂ ਜੱਜਮੈਂਟ ਜੀ ਕੀਤੀ, ਮੈਂ ਕਿਹਾ ਇਹ ਕੋਈ ਪੁੱਤ ਨਾ ਕੋਈ ਜਾਂ ਤਾਂ ਮੈਂਟਲੀ ਥੋੜਾ ਜਿਹਾ ਲੱਗਦਾ, ਪਰ ਨਹੀਂ, ਮੋਬਾਈਲ ਰੱਖਿਆ ਆ, ਗੱਡੀ ਕਿਰਾਏ ਤੇ ਕਰਕੇ ਆਇਆ 2800 ਰੁਪਏ 'ਚ, ਉਹ ਪੈਸੇ ਦਿੱਤੇ, ਜੇਬ 'ਚ ਹੋਰ ਵੀ ਪੈਸੇ। ਤਾਂ ਫਿਰ ਮੈਂ ਕਿਹਾ ਇਹ ਬਿਲਕੁਲ ਨਿਕੰਮਿਆਂ ਵਾਲਾ ਕੰਮ ਜਿਹੜਾ ਵੀ ਜਾਣ ਬੁੱਝ ਕੇ ਇਹ ਕਰਤੂਤ ਕਰ ਰਿਹਾ ਵੀ। ਫਿਰ ਜਦੋਂ ਗੱਲਬਾਤ ਕਰਦੇ ਕਰਦੇ ਮੈਂ ਪੁੱਛਿਆ, ਮੈਂ ਕਿਹਾ ਕਿੱਦਾਂ ਵੀ ਨਾ ਵੀ ਤੂੰ ਰਹੂੰਗਾ? ਕਹਿੰਦਾ ਮੂਹਰਿਓਂ ਕਹਿੰਦਾ ਨਹੀਂ, ਮੇਰਾ ਤਾਂ ਘਰ ਆ। ਮੈਂ ਕਿਹਾ ਯਾਰ ਘਰ, ਕਹਿੰਦਾ ਘਰ ਵੀ ਉੱਥੋਂ ਉੱਡ ਜਾਣਾ। ਕਹਿੰਦਾ ਨਹੀਂ, ਮੇਰਾ ਤਾਂ ਸਮਾਨ ਪਿਆ ਉੱਥੇ, ਮੈਂ ਤਾਂ ਖੁੱਲਾ ਛੱਡਿਆ। ਮਤਲਬ ਉਹੀ ਵੀ ਰਹਿਣਾ ਨਹੀਂ, ਬਹਾਨੇ ਪਾਈ ਜਾਵੇ।
ਅੱਛਾ, ਮਾਂ ਨੂੰ ਇਲਾਜ ਲਈ ਲੈ ਕੇ ਆਇਆ ਪਰ ਕੋਲ ਨਹੀਂ ਰਹਿਣਾ, ਆਸ਼ਰਮ 'ਚ ਛੱਡ ਕੇ ਜਾਣਾ।
ਹਾਂ, ਉਹ ਆ ਵੀ ਮੈਂ ਸਿੱਟ ਕੇ ਦੌੜ ਜਾਵਾਂ, ਇਦਾਂ ਕਰਤੂਤ ਕਰ ਮੈਂ ਸਿੱਟ ਕੇ ਦੌੜ ਜਾਵਾਂ। ਉਹੀ ਗੱਲ ਸਿੱਟਣ ਵਾਲੀ ਗੱਲ ਕੀਤੀ ਉੱਥੇ ਜਦੋਂ ਆਪਾਂ ਲੈਣ ਗਏ। ਮੈਂ ਕਿਹਾ ਨਹੀਂ, ਤੈਨੂੰ ਇਹ ਨਹੀਂ ਆਪਾਂ ਕੰਮ ਕਰਨ ਦੇਣਾ। ਮੈਂ ਮੁੰਡਿਆਂ ਨੂੰ ਕਿਹਾ ਨਾਲ ਲੈ ਕੇ ਜਾਓ ਇਹਨੂੰ। ਉੱਥੇ ਲਿਜਾਇਆ, ਇੱਥੋਂ ਗੱਡੀ 'ਚ ਉਤਰਿਆ, ਅਸੀਂ ਐਂਬੂਲੈਂਸ ਦੇ ਵਿੱਚ ਗਾਂਹ ਐਮਰਜੈਂਸੀ 'ਚ ਲੈ ਕੇ ਜਾਣਾ, ਮਾਤਾ ਨੂੰ ਲੈ ਕੇ ਜਾਣਾ। ਉਹਨੇ ਚੱਕਿਆ, ਤੁਰਦੇ ਤੁਰਦੇ ਦਾ ਬੱਸ ਸਟੈਂਡ ਨੂੰ ਪਹੁੰਚ ਗਿਆ। ਤੇ ਮੁੰਡਿਆਂ ਦਾ ਫੋਨ ਆ, ਮੈਂ ਕਿਹਾ ਨਹੀਂ, ਇਹਨੂੰ ਲਿਆਓ ਫੜ ਕੇ ਇਹਨੂੰ। ਚਲੋ ਆਪਾਂ ਹੋਰ ਵੀ ਸਾਂਭਦੇ, ਕੋਈ ਏਡੀ ਗੱਲ ਨਹੀਂ, ਪਰ ਇਹਨੂੰ ਅਹਿਸਾਸ ਤਾਂ ਦਵਾਈਏ ਹਨਾ। ਫਿਰ ਮੈਂ ਲਿਆਂਦਾ, ਅਸੀਂ ਜਾ ਕੇ ਉਹਨਾਂ ਦਾ ਹੋਰ ਸਾਨੂੰ ਏਡੀ ਵੀ ਹੈ ਨਹੀਂ ਵੀ ਰਵੇ ਨਾ ਰਵੇ, ਸਾਨੂੰ ਕੋਈ ਮਤਲਬ ਨਹੀਂ, ਪਰ ਆਪਾਂ ਤਾਂ ਚਲੋ ਗੁਰੂ ਸਾਹਿਬ ਦੇ ਮੂਹਰੇ ਅਰਦਾਸ ਬੇਨਤੀ ਕਰਦੇ ਵੀ ਸਾਨੂੰ ਸੇਵਾ ਸਾਡੇ ਪ੍ਰਮਾਤਮਾ ਨੇ ਝੋਲੀ ਪਾਈ ਆ।
ਰਿਹਾ ਫਿਰ ਉੱਥੇ ਜਦੋਂ ਫੜ ਕੇ ਲਿਆਂਦੇ ਦੁਬਾਰਾ?
ਫੜ ਕੇ ਲਿਆ, ਇੱਕ ਦਿਨ ਰਿਹਾ, ਹੁਣ ਦੌੜ ਗਿਆ ਆ।
ਬਿਨਾਂ ਦੱਸੇ ਤੁਹਾਨੂੰ ਵੀ ਕੁਝ ਨਹੀਂ ਦੱਸਿਆ?
ਕੁਛ ਨਹੀਂ, ਕੁਛ ਨਹੀਂ, ਬਿਨਾਂ ਦੱਸੇ ਦੌੜ ਗਿਆ। ਫੋਨ ਬੰਦ ਆ ਰਿਹਾ, ਫੋਨ ਵੀ ਬੰਦ ਆ ਰਿਹਾ। ਮੈਂ ਤੁਹਾਨੂੰ ਨੰਬਰ ਵੀ ਦਊਂਗਾ, ਲਾਇਓ ਫੋਨ, ਦੇਖੋ ਫੋਨ ਬੰਦ ਆ ਰਿਹਾ।
ਇਹ ਜਦੋਂ ਇਦਾਂ ਦੀ ਤਸਵੀਰ ਦੇਖਦੇ ਹੋ, ਹਾਲਾਂਕਿ ਬਹੁਤ ਸਾਰੇ ਬਜ਼ੁਰਗ ਤੁਹਾਡੇ ਕੋਲ ਪਹਿਲਾਂ ਵੀ ਨੇ, ਪਰ ਜਦੋਂ ਇਦਾਂ ਦਾ ਅੱਖੀਂ ਸੀਨ ਦੇਖਦੇ ਹੋ ਵੀ ਪੁੱਤ ਕਪੁੱਤ ਕਿਵੇਂ ਹੁੰਦੇ ਨੇ, ਫਿਰ ਉਹ ਤਾਂ ਮੈਨੂੰ ਲੱਗਦਾ ਆਪਣੇ ਮਨ ਨੂੰ ਵੀ ਬਹੁਤ ਵੱਡੀ ਠੇਸ ਪਈ।
ਬਿਲਕੁਲ ਸੁਖਵਿੰਦਰ ਵੀਰ, ਉਸ ਨਾਲ ਮਨ ਇੰਨਾ ਖਰਾਬ ਹੋਇਆ ਵੀ ਇੱਕ ਤਾਂ ਗੁੱਸਾ ਵੀ ਆਵੇ ਉਹਦੇ ਵਿੱਚ ਵੀ ਤੇਰੇ ਹੁਣ ਹਨਾ ਵੀ ਚਾਰ ਛੱਡੀਏ, ਫਿਰ ਅਸੀਂ ਕਹਿੰਦੇ ਨਹੀਂ ਸਾਡੇ ਪਰਮਾਤਮਾ ਨੇ ਸੇਵਾ, ਪਰ ਬੜਾ ਮਨ ਖਰਾਬ ਹੁੰਦਾ ਉਸ ਟਾਈਮ ਵੀ ਯਾਰ ਤੂੰ ਅਕਲ ਵਾਲਾ ਕੰਮ ਕਰ ਵੀ ਤੂੰ ਸਾਹਮਣੇ। ਹੁਣ ਦੇਖੋ ਸਾਡੇ ਕੋਲ ਤੇਰਾ ਸੁਖਵਿੰਦਰ ਵੀ ਤੁਸੀਂ ਜਾਣਦੇ ਕਿੰਨੇ ਲਵਾਰਸਾਂ ਦੀ ਸੇਵਾ ਕਰਦੇ ਹਾਂ ਅਸੀਂ, ਜਿਹੜੇ ਬਿਲਕੁਲ ਲਵਾਰਸ ਆ, ਰੋਡਾਂ ਤੇ ਪਏ ਹੋ, ਜਿਨ੍ਹਾਂ ਦਾ ਵਿਚਾਰਿਆਂ ਦਾ ਅੱਗੇ ਪਿੱਛੇ ਹੀ ਹੈ ਨਹੀਂ ਕੋਈ ਵੀ, ਜਿਨ੍ਹਾਂ ਦਾ ਸਾਨੂੰ ਵੀ ਪਤਾ ਨਹੀਂ ਉਹ ਆਏ ਕਿੱਥੋਂ ਆ, ਕਿੱਥੋਂ ਆਏ, ਰੋਡਾਂ ਤੇ ਵਿਚਾਰੇ ਤੁਰੇ ਹਨਾ, ਉਹਨਾਂ ਨੂੰ ਸਾਂਭ ਸੰਭਾਲ ਕਰਦੇ ਸੀ। ਪਰ ਜਿਹਦਾ ਹੁਣ ਸਭ ਕੁਝ ਹੁੰਦੇ ਹੋਏ ਵੀ ਤੇ ਉਹ ਕਵੇ ਇਦਾਂ, ਬੜਾ ਮਨ ਖਰਾਬ ਹੁੰਦਾ।
ਅੱਛਾ, ਉਹਦੇ ਬਾਰੇ ਪਤਾ ਕੀਤਾ ਵੀ ਇਹਦਾ ਪਿੱਛੇ ਪਰਿਵਾਰ ਹੈਗਾ ਕੋਈ, ਮਾਤਾ ਤੋਂ ਇਲਾਵਾ ਕੋਈ ਹੈਗਾ, ਜਾਂ ਤੁਹਾਨੂੰ ਦੱਸ ਕੇ ਗਿਆ ਵੀ ਮੇਰਾ ਪਿੱਛੇ ਨੁਕਸਾਨ ਕੀ ਹੋਈ ਜੇ ਮੈਂ ਮਾਤਾ ਦੇ ਕੋਲ ਰਹਿ ਗਿਆ ਇੱਥੇ?
ਕੁਛ ਵੀ ਨਹੀਂ, ਐਵੇਂ ਹੀ ਹੈ ਨਾ, ਕੰਮ ਤਾਂ ਕਰਦਾ ਆ, ਇਹ ਨਹੀਂ ਗੱਲ ਵੀ ਕੰਮ ਕਰਨ ਦਾ ਬਿੱਲ ਬੜਾ ਸੋਹਣਾ ਕਰਦਾ ਆ, ਜਾਂਦਾ ਆਉਂਦਾ ਆ। ਤੇ ਉਦਾਂ ਵੈਸੇ ਇੰਨਾ ਜ਼ਿਆਦਾ ਡੂੰਘਾਈ 'ਚ ਤਾਂ ਨਹੀਂ ਗਏ, ਪਰ ਮੈਰਿਜ ਨਹੀਂ ਉਹਨੇ ਕਰਵਾਈ ਉਹ, ਤੇ ਉਮਰ ਵੀ ਘੱਟ ਹੀ ਆ। ਤੇ ਪਰ ਹੁਣ ਜਿੱਦਾਂ ਕੰਮ ਕੁਮ ਆਪਣਾ ਕਰਦਾ, ਬਸ ਉਹੀ ਐਸ਼ ਪ੍ਰਸਤੀ ਆ ਵੀ ਉੱਥੇ ਮੈਂ ਬੈਠੂੰਗਾ, ਘੁੰਮੂ ਫਿਰੂੰਗਾ, ਆਹ ਕੰਮ ਹੋਣਾ, ਹੋਰ ਉੱਥੇ ਕਾਹਦਾ, ਮੈਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਜੀ।
ਤਾਂ ਕਹੀ ਜਾਂਦਾ ਵੀਡੀਓ 'ਚ ਆਪਾਂ ਸੁਣ ਰਹੇ ਹਾਂ, ਮੇਰਾ ਸਮਾਨ ਪਿਆ ਉੱਥੇ, ਕੋਈ ਸਮਾਨ ਚੱਕ ਕੇ ਲੈ ਜਾਊਗਾ। ਮਾਂ ਸੁੱਟ ਕੇ ਚੱਲਾ, ਸਮਾਨ ਕੋਈ ਨਾ ਚੱਕ ਕੇ ਲੈ ਜਾਊ।
ਸਮਾਨ ਦਾ ਦੇਖ ਲਓ ਕਿੱਡਾ ਫਿਕਰ ਸਿਕੰਦਰ ਵੀਰ, ਉਹ ਮਾਂ ਜਿਹਨੇ ਵਿਚਾਰੀ ਨੇ ਆਪਣੇ ਢਿੱਡ 'ਚ ਰੱਖ ਕੇ ਪਾਲਿਆ, ਇਹ ਮਾਂ ਉਸ ਟਾਈਮ ਵੀ ਉਹਦੇ ਵੱਲ ਦੇਖ ਕੇ ਨਾ ਅੱਖਾਂ 'ਚ ਅੱਖਾਂ ਪਾ ਰਹੀ ਸੀ ਵੀ ਮੈਂ ਵੀ ਮੈਨੂੰ ਹੱਥ ਮਤਲਬ ਵੀ ਮੇਰੇ ਕੋਲ ਰਵੇ। ਇਹ ਤਾਂ ਮਾਂ ਤਾਂ ਕਰ ਰਹੀ ਸੀ ਪੋਤਾ ਪਸੰਦ ਸੀ, ਪਰ ਉਹ ਕਪੁੱਤ ਵਾਲਾ ਕੰਮ ਕਰਦਾ। ਮੈਨੂੰ ਇਹ ਲੱਗਾ ਉਸ ਟਾਈਮ ਤਾਂ ਕਰਕੇ ਮੈਂ ਕਰਦਾ ਸੀ ਵੀ ਮਾਂ ਜਦੋਂ ਠੀਕ, ਤਾਂ ਮੈਂ ਉਹਨੂੰ ਕਹਿੰਦਾ ਸੀ ਉਹ ਪਤੰਦਰਾ ਰਹਿ ਇੱਥੇ, ਤੇਰੇ ਵੱਲ ਦੇਖ ਕੇ ਨਾ ਜ਼ਿਆਦਾ ਠੀਕ ਹੋਣਾ, ਵੀ ਮੇਰਾ ਪੁੱਤ ਤਾਂ ਮੇਰੇ ਕੋਲ ਆ। ਹੁਣ ਜੇ ਮਾਂ ਨੂੰ ਪਤਾ ਹੋਵੇ ਮੇਰਾ ਪੁੱਤ ਮੈਨੂੰ ਛੱਡ ਕੇ ਹੀ ਚਲਾ ਗਿਆ, ਤੇ ਉਹ ਵਿਚਾਰੀ ਤੇ ਕੀ ਬੀਤੂਗੀ। ਮੈਂ ਕਿਹਾ ਤੂੰ ਯਾਰ ਲਾਗੇ ਰਹਿ, ਹਨਾ। ਉਹੀ ਉਹ ਚਲੋ ਜ਼ਬਰਦਸਤੀ ਤਾਂ ਰੱਖਿਆ ਸੀ ਇੱਕ ਅੱਧਾ ਦਿਨ, ਤਾਂ ਸਾਡਾ ਰੱਖਣ ਦਾ ਸੀ ਮਤਲਬ ਵੀ ਚੱਲ ਯਾਰ ਹਾਂ, ਅਹਿਸਾਸ ਤਾਂ ਕਰੇ, ਨਾਲੇ ਮਾਂ ਨੂੰ ਵੀ ਹੋਵੇ ਮੇਰਾ ਪੁੱਤ ਹੈਗਾ ਮੇਰੇ ਕੋਲ।
ਅਹਿਸਾਸ ਤਾਂ ਕਰੇ। ਮਾਤਾ ਹੈਗੇ ਨੇ ਹਾਲਤ ਵਿੱਚ ਗੱਲ ਕੋਈ ਕਰਨ ਦੀ? ਉਹਨਾਂ ਬਾਰੇ, ਪੁੱਤ ਬਾਰੇ ਪਤਾ ਇਹਨਾਂ ਨੂੰ ਵੀ ਚਲਾ ਗਿਆ ਜਾਂ ਕਿਵੇਂ ਹੈਗਾ?
ਮਾਤਾ, ਮੁੰਡੇ ਦਾ ਕੀ ਨਾਮ ਆ?
ਭੁਪਿੰਦਰ ਸਿੰਘ।
ਹੈ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ, ਹਨਾ। ਚਲ ਗਿਆ ਮਾਤਾ ਉਹ?
ਹਾਂ, ਚਲ ਗਿਆ।
ਫੋਨ ਬੰਦ ਆ ਰਿਹਾ ਉਹਦਾ।
ਆਹ ਪਿੰਡ ਨੂੰ ਚਲ ਗਿਆ।
ਪਿੰਡ ਨੂੰ ਚਲ ਗਿਆ, ਫੋਨ ਬੰਦ ਆ ਰਿਹਾ ਮਾਤਾ ਉਹਦਾ।
ਹਾਂ, ਮੈਂ ਭਰਾ ਦੂਜੇ ਚਲ ਗਿਆ।
ਹੈ?
ਭਜਨ ਸਿੰਘ ਚਲ ਗਿਆ।
ਹਾਂ, ਚਲ ਗਿਆ ਉਹ ਵੀ, ਤੇ ਫੋਨ ਬੰਦ ਆ ਰਿਹਾ ਉਹਦਾ। ਮੈਂ ਮਿਲਣਾ ਤੂੰ ਮਾਤਾ, ਮਿਲਣਾ?
ਤਿੰਨ ਮੁੰਡੇ।
ਮੁੰਡੇ ਆਪਣੇ ਨੂੰ ਮਿਲਣਾ?
ਪੰਜ ਕੁੜੀਆਂ ਸੀ ਮੇਰੀਆਂ।
ਹੈ?
ਤਿੰਨ ਮੁੰਡੇ, ਪੰਜ ਕੁੜੀਆਂ।
ਤੁਹਾਡੇ ਤਿੰਨ ਮੁੰਡੇ ਆ?
ਪੰਜ।
ਦੂਜੇ ਦੋ ਕਿੱਥੇ ਆ?
ਉਹ ਪੂਰੇ ਹੋਏ।
ਅੱਛਾ, ਉਹ ਪੂਰੇ ਹੋ ਗਏ। ਤੇ ਕੁੜੀਆਂ ਵਿਆਹੀਆਂ ਆ?
ਕੁੜੀਆਂ ਦੋ ਵਿਆਹੀਆਂ ਮੇਰੀਆਂ।
ਅੱਛਾ।
ਸ਼ਹਿਰ ਇੱਕ ਹੁਸ਼ਿਆਰਪੁਰ ਤੇ ਇੱਕ ਉੱਥੇ ਫਗਵਾੜੇ।
ਅੱਛਾ ਮਾਤਾ, ਉਹ ਪੁੱਤ ਨੂੰ ਤੂੰ ਮਿਲਣਾ, ਦਿਲ ਕਰਦਾ ਉਹਨੂੰ ਕਵੇ ਤੇਰੇ ਨਾਲ ਰਵੇ, ਤੇਰੇ ਕੋਲ ਆਣ ਕੇ?
ਬੇਗੜ ਰਹਿਣਾ ਨਹੀਂ।
ਹੈਂ?
ਰਹਿਣਾ ਨਹੀਂ ਉਹ।
ਰਹਿਣਾ ਨਹੀਂ ਉਹਨੇ?
ਇੱਕ ਕੰਮ ਹੀ ਨਹੀਂ ਹੁੰਦਾ।
ਹੈਂ?
ਅੰਬਾ ਕੋ ਕੰਮ ਨਹੀਂ ਹੁੰਦਾ।
ਕੰਮ ਕਰਦਾ?
ਅੰਬਾ ਮਾਂ ਕੰਮ ਨਹੀਂ ਹੋਣਾ।
ਖਾਧਾ ਪੀਤਾ ਮਾਤਾ, ਰੋਟੀ ਪਾਣੀ ਮਿਲਦਾ ਸੀ? ਖਾਣ ਪੀਣ ਨੂੰ ਰੋਟੀ ਦਿੰਦਾ ਸੀ?
ਮੈਂ ਕਿਸੇ ਕਾ ਪਕੜੀ ਨਹੀਂ ਸੀ।
ਬੋਲਣ ਦੀ ਹਾਲਤ ਵਿੱਚ ਨਹੀਂ ਹੈਗੇ ਥੋੜੇ।
ਗਲੇ ਦੇ ਵਿੱਚ
ਅੱਛਾ, ਜਿਵੇਂ ਅਜੇ ਵੀ ਮਾਂ ਮੂੰਹੋਂ ਸਿੱਧੇ ਤੌਰ ਤੇ ਨਹੀਂ ਕਹਿ ਰਹੀ ਵੀ ਪੁੱਤ ਛੱਡ ਕੇ ਚਲਾ ਗਿਆ ਜਾਂ ਮੇਰਾ ਪੁੱਤ ਕਪੁੱਤ ਹੋ ਗਿਆ ਜਾਂ
ਮੈਂ ਉਸ ਦਿਨ ਵੀ ਸੁਖਵਿੰਦਰ ਵੀਰ ਜੀ, ਇਹ ਮੈਂ ਉਹਨੂੰ ਕਹਿ ਰਿਹਾ ਸੀ, ਪਰ ਮਾਂ ਤੋਂ ਇੱਕ ਸ਼ਬਦ ਵੀ ਨਹੀਂ ਬੋਲ ਹੋਇਆ। ਕੋਈ ਜ਼ਿਆਦਾ ਕੇਸਾਂ 'ਚ ਸਾਡੇ ਨਾਲ ਇਦਾਂ ਹੀ ਹੁੰਦੀ। ਮਾਂ ਨਹੀਂ ਆਪਣੇ ਪੁੱਤ ਨੂੰ ਕਦੀ ਵੀ ਕਹਿੰਦੀ। ਮਾਂ ਵਿਚਾਰੀ ਫਿਰ ਵੀ ਕਹਿੰਦੀ ਮੇਰਾ ਪੁੱਤ ਤਾਂ ਮੇਰੇ ਕੋਲ ਆ ਨਾ, ਵੀ ਚੰਗਾ ਆ, ਭਲਾ ਰੋਟੀ ਪਾਣੀ ਨਾ ਦੇਵੇ। ਇੱਕ ਇੱਥੋਂ ਹਰਿਆਣੇ ਲਾਗਿਓਂ ਮਾਤਾ ਲੈ ਕੇ ਆਉਂਦੀ, ਲੱਤ 'ਚ ਕੀੜੇ ਸੀ ਸੁਖਵਿੰਦਰ ਵੀਰ ਜੀ, ਪੁੱਤ ਲਾਗੇ ਸੀ, ਉਹ ਵੀ ਹਾਲਾਤ ਇਹੀ ਸੀ, ਨਾ ਕਦੀ ਇਲਾਜ ਨੂੰ ਕੌਣ ਦੇ, ਪਰ ਮਾਂ ਦੇ ਮੂੰਹੋਂ ਇੱਕ ਲਫ਼ਜ਼ ਵੀ ਨਹੀਂ ਸੀ ਬੋਲਿਆ ਮੇਰਾ ਪੁੱਤ ਇਦਾਂ ਹੈ। ਇਹ ਮਾਵਾਂ ਦਾ ਪਿਆਰ ਹੀ ਇਦਾਂ ਹੈ, ਮਾਵਾਂ ਕਦੀ ਵੀ ਨਹੀਂ ਕਹਿੰਦੀਆਂ ਪਰਾਂ ਪੁੱਤ ਕਪੁੱਤ ਹੋ ਜਾ, ਮਾਤਾ ਨਹੀਂ, ਮਾਂ ਨਹੀਂ ਕਹਿੰਦੀ।
ਮਾਤਾ ਨੂੰ ਕਿਵੇਂ ਇਲਾਜ ਕਰਾਓਗੇ? ਕੁਝ ਦਿਨਾਂ ਦੇ ਵਿੱਚ ਠੀਕ ਵੀ ਹੋ ਜਾਏਗੀ, ਤੰਦਰੁਸਤ ਹੋ ਜਾਏਗੀ, ਫਿਰ ਉਸੇ, ਮਾਫ ਕਰਨਾ, ਪੁੱਤ ਕੋਲ ਛੱਡ ਕੇ ਆਉਣੀ ਜਾਂ ਫਿਰ ਆਪਣੇ ਕੋਲ ਰੱਖਣਾ?
ਨਹੀਂ ਨਹੀਂ, ਜਿਹੜਾ ਸੁਖਵਿੰਦਰ ਵੀਰ ਜੀ ਭੱਜ ਹੀ ਗਿਆ, ਜਿਹੜਾ ਆਪਣੀ ਜ਼ਿੰਮੇਵਾਰੀ ਤੇ ਨਹੀਂ ਹੋਣੀ। ਹੁਣ ਤਾਂ ਅਸੀਂ ਪਰਮਾਤਮਾ ਨੇ ਸਾਡਾ ਇਹ ਰਿਸ਼ਤਾ ਹਨਾ ਬਣਾਇਆ, ਗੁਰੂ ਸਾਹਿਬ ਨੇ, ਜਿਹੜਾ ਇੱਕ ਸਾਡੇ ਸੇਵਾ ਘਰ 'ਚ ਸਾਡੇ ਇੱਕ ਪਰਿਵਾਰਕ ਮੈਂਬਰਾਂ ਵੱਲੋਂ ਹੀ 100 ਜਣਾ ਰਹਿ ਰਿਹਾ। ਇਹ ਵੀ ਮਾਂ ਸਾਡੇ ਕੋਲ ਹੀ ਰਹੂਗੀ, ਹੁਣ ਨਹੀਂ ਭੇਜਾਂਗੇ। ਜੇ ਭੇਜ ਦਿੱਤੀ ਫਿਰ ਉਹੀ ਹਾਲਾਤ ਹੋ ਜਾਣਗੇ, ਫਿਰ ਕੀੜੇ ਫਿਰ ਪੈ ਜਾਣਗੇ, ਫਿਰ ਬੜਾ ਔਖਾ ਹੋ ਜੂ। ਫਿਰ ਤਾਂ ਉਹਨੇ ਡਰਦੇ ਨੇ ਲੈ ਕੇ ਵੀ ਨਹੀਂ ਆਉਣਾ, ਜੇ ਅਸੀਂ ਦੇਤਾ ਨਾ ਉਹਨੇ ਨਹੀਂ ਆਉਣਾ। ਹੁਣ ਉਹਨੂੰ ਪਤਾ ਕਿਹੜਾ ਵੀਡੀਓ ਨਹੀਂ ਦੇਖਦਾ, ਮੋਬਾਈਲ ਰੱਖਿਆ ਉਹਨੇ। ਹੁਣ ਜੇ ਕੱਲ ਨੂੰ ਕੋਈ ਵੀ ਨਾ ਉਹਨੇ ਲਿਆਉਣਾ ਵੀ ਨਹੀਂ, ਲੈਣ ਦੱਸਣਾ ਵੀ ਨਹੀਂ ਸਾਨੂੰ। ਉਹਨੇ ਅੰਦਰ ਪਿਆ ਹੀ ਕੋਈ ਨੁਕਸਾਨ ਕਰ ਦੂ, ਪਰ ਉਹ ਦੱਸੂਗਾ ਨਹੀਂ। ਤਾਂ ਹੁਣ ਇਸੇ ਕਾਰਨ ਅਸੀਂ ਨਹੀਂ ਮਾਤਾ ਨੂੰ ਭੇਜਣਾ, ਸਾਡੇ ਸੇਵਾ ਘਰ ਚ ਰਹੂਗੀ, ਅਸੀਂ ਪੂਰੀ ਦੇਖਭਾਲ ਕਰਾਂਗੇ, ਉੱਥੇ ਸਾਰਾ ਇਲਾਜ ਹੋਊਗਾ ਇੱਥੇ।
ਡਾਕਟਰ ਸਾਹਿਬ ਨੇ ਦੱਸਿਆ ਜੀ ਕਿੰਨੇ ਕੁ ਦਿਨਾਂ ਤੱਕ, ਆਪਾਂ ਵੀ ਗੱਲ ਕਰ ਰਹੇ ਸੀਗੇ ਰਿਕਵਰੀ ਦਾ ਕੁਝ, ਕਿੰਨੇ ਕੁ ਦਿਨ ਲੱਗ ਸਕਦੇ ਨੇ?
ਇਹ ਹਫਤਾ ਜਾਂ ਵੱਧ ਤੋਂ ਵੱਧ ਹਫਤਾ 10 ਦਿਨ ਦੇ ਵਿੱਚ ਵਿੱਚ ਰਿਕਵਰ ਹੋ ਜਾਣਗੇ ਪੂਰੇ।
ਕੋਈ ਸੰਪਰਕ ਕਰੋਗੇ ਹੁਣ ਵੀ ਮਾਤਾ ਠੀਕ ਹੋ ਗਈ ਹੈ, ਮਿਲ ਤੇ ਜਾ?
ਹਾਂ, ਉਹ ਕਰਾਂਗੇ, ਉਦਾਂ ਦਾ ਕਰਾਂਗੇ, ਤੂੰ ਆ। ਜੇ ਹੁਣ ਆ ਜਾਊਗਾ ਠੀਕ ਆ, ਉਦਾਂ ਆਣ ਕੇ ਮਿਲ ਜੇ ਸਾਨੂੰ, ਅਸੀਂ ਨਹੀਂ, ਕਿਉਂਕਿ ਉਹ ਤਾਂ ਹੈਗਾ ਹੀ ਨਿਕੰਮਾ, ਪਰ ਮਾਂ ਤਾਂ ਹੈਗਾ ਨਾ ਮੇਰਾ ਪੁੱਤ ਆ। ਮਾਂ ਨੂੰ ਤਾਂ ਚਲੋ ਜੇ ਮਾਂ ਦੀ ਖੁਸ਼ੀ ਕਾਰਨ ਸਾਨੂੰ ਆਵੇ, ਉਹ ਇੱਥੇ ਮਿਲੇ, ਤਾਂ ਸਾਨੂੰ ਇਹ ਤੋਂ ਵੱਡੀ ਕੋਈ ਗੱਲ ਨਹੀਂ। ਅਸੀਂ ਆਵੇ ਮਿਲੇ, ਜੋ ਮਰਜ਼ੀ ਇੱਥੇ ਆਣ ਕੇ ਪ੍ਰਸ਼ਾਦਾ ਪਾਣੀ ਛਕੇ, ਸਾਨੂੰ ਕੋਈ ਇਤਰਾਜ਼ ਨਹੀਂ।
ਸਕੂਨ ਮਿਲਦਾ ਫਿਰ ਜਦੋਂ, ਬੇਸ਼ੱਕ ਦੁੱਖ ਤਾਂ ਹੁੰਦਾ ਹੀ ਹੈ ਜਦੋਂ ਇਦਾਂ ਦਾ ਕੇਸ ਦੇਖਦੇ ਆ, ਪਰ ਜਦੋਂ ਸੇਵਾ ਹੱਥੀਂ ਮਹਾਰਾਜ ਲੈਂਦੇ ਨੇ ਤਾਂ ਫਿਰ ਸਕੂਨ ਮਿਲਦਾ।
ਬਿਲਕੁਲ, ਆਹੀ ਇੱਕ ਜਿਹੜਾ ਅਸੀਂ ਅੰਦਰੋਂ ਨਾ, ਸਾਨੂੰ ਕਈ ਵਾਰ ਕੋਈ ਪੁੱਛਦੇ ਆ ਵੀ ਕੀ ਤੁਹਾਨੂੰ ਇਸ ਚੀਜ਼ ਦੇ ਵਿੱਚ ਮਿਲਦਾ, ਮਤਲਬ ਕਿੱਦਾਂ, ਬਸ ਜਿਹੜਾ ਹੁਣ ਮਾਤਾ ਠੀਕ ਹੋ ਕੇ ਸਾਡੇ ਨਾਲ ਚੱਲ ਕੇ ਜਾਣਾ ਨਾ, ਇੱਕ ਇਹੀ ਇੱਕ ਅੰਦਰੋਂ ਖੁਸ਼ੀ ਮਿਲਦੀ। ਉਹ ਚਾਹੇ ਇਦਾਂ ਦੇ ਹਾਲਾਤ ਵਾਲਾ ਮਾੜਾ ਹੋਵੇ, ਉਹਦੀ ਹੋਵੇ, ਪਰ ਮਾਤਾ ਠੀਕ ਹੋ ਕੇ ਸਾਡੀਆਂ ਅੱਖਾਂ ਮੂਹਰੇ ਬੈਠੀ ਰਵੇ ਜਾਂ ਘੁੰਮੇ ਫਿਰੇ, ਅੰਦਰੋਂ ਹੀ ਸਕੂਨ ਮਿਲਦਾ, ਉਹ ਵੱਖਰਾ ਹੀ ਹੈ।
ਕੇਸ ਆਖਰੀ ਨਹੀਂ ਹੈ, ਬਹੁਤ ਸਾਰੇ ਕੇਸ ਅਜੇ ਵੀ ਹੋਣਗੇ ਘਰਾਂ ਦੇ ਵਿੱਚ ਇਦਾਂ ਦੇ, ਅਜੇ ਵੀ ਲੋਕ ਕਈ ਵਾਰ ਭਟਕ ਜਾਂਦੇ ਨੇ ਜਾਂ ਪਰਿਵਾਰਕ ਮਸਲੇ ਬਣ ਜਾਂਦੇ ਨੇ। ਕਹਿਣਾ ਚਾਹੁੰਦੇ ਕੁਝ?
ਬਿਲਕੁਲ, ਮੈਂ ਇਹੀ ਅਪੀਲ, ਸਾਨੂੰ ਬਹੁਤ ਸੁਖਵਿੰਦਰ ਵੀਰ ਜੀ ਕਾਲਾਂ ਆਉਂਦੀਆਂ ਕਈ ਵਾਰੀ, ਜਦੋਂ ਉਹ ਨਹੀਂ ਦੱਸਦੇ, ਆਂਢ ਗੁਆਂਢ ਲੋਕ ਦੱਸਦੇ ਸਾਨੂੰ, ਬਾਈ ਜੀ ਸਾਡੇ ਆਂਢ ਗੁਆਂਢ ਦੇ ਵਿੱਚ ਆਹ ਕੇਸ ਹੈ, ਐਦਾਂ ਦੇ ਹਾਲਾਤ, ਮਾਂ ਨੂੰ ਕੁੱਟਦੇ ਆ, ਮਾਰਦੇ ਆ। ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ, ਮਾਂ ਤੋਂ ਬਾਪ ਤੋਂ ਵੱਧ ਕੇ ਕੋਈ ਰਿਸ਼ਤਾ ਨਹੀਂ। ਦੇਖੋ ਮਾਂ ਨੇ ਕਿਵੇਂ, ਮਾਂ ਬਾਪ ਜਦੋਂ ਛੋਟੇ ਹੁੰਦਿਆਂ ਨੂੰ ਕਿਵੇਂ ਪਾਲ ਪਲੋਸ ਕੇ ਕਿੱਥੇ ਤੱਕ ਪਹੁੰਚਾਉਂਦੇ ਆ, ਤੇ ਜੇ ਮਾਂ ਨਾ ਹੋਵੇ ਤਾਂ ਅਸੀਂ ਵੀ ਨਾ ਹੋਈਏ। ਤੇ ਇਸ ਕਰਕੇ ਬੇਨਤੀ ਆ, ਜਿੱਥੇ ਤੱਕ ਸਾਨੂੰ ਕੋਈ ਲੱਗਦਾ ਪਤਾ, ਅਸੀਂ ਤਾਂ ਫਿਰ ਆਵਾਂਗੇ ਤੇ ਜਲੂਸ ਵੀ ਕੱਢਾਂਗੇ, ਮੋਬਾਈਲ ਦੇ ਨਾਲ ਆਪਾਂ ਵੀਡੀਓ ਪਾਵਾਂਗੇ। ਸ਼ਾਇਦ ਇਹਦੇ ਨਾਲ ਹੀ ਫਿਰ ਬਹੁਤ ਡਰਦੇ ਆ ਮਾਰੇ ਲੋਕ ਬਹੁਤ ਰੱਖਣ ਲੱਗ ਪਏ। ਜਦੋਂ ਸਾਨੂੰ ਕੋਈ ਲੋਕ ਕਹਿੰਦੇ, ਆਪਾਂ ਕਹਿੰਦੇ ਨੇ ਵੀਡੀਓ ਬਣਾ ਕੇ ਭੇਜੋ, ਜੇ ਨਹੀਂ ਆ ਫੋਨ ਦੇ ਉੱਪਰ ਅਸੀਂ ਕਰ ਦਿੰਦੇ, ਬਾਈ ਜੀ ਆਵਾਂਗੇ, ਵੀਡੀਓ ਪਾਵਾਂਗੇ। ਤੇ ਵਧੀਆ ਘਰਾਂ ਦੇ ਵਿੱਚ ਰਹਿੰਦੇ, ਚਾਹੇ ਜੇ ਉੱਦਾਂ ਪਿਆਰ ਨਹੀਂ ਤਾਂ ਜੁੱਤੀ ਦੇ ਡਰਦੇ ਹੀ ਕਈ ਵਧੀਆ ਆਪਣੇ ਘਰ ਪਰਿਵਾਰ 'ਚ ਰੱਖ ਰਹੇ। ਉਹਨਾਂ ਨੂੰ ਬੇਨਤੀ ਆ, ਇਹਨਾਂ ਤੋਂ ਵੱਧ ਕੇ ਕੁਛ ਨਹੀਂ। ਤੇ ਚਾਹੇ ਮੰਦਰਾਂ 'ਚ, ਗੁਰਦੁਆਰਾ ਸਾਹਿਬ ਜਾ ਕੇ ਮੱਥੇ ਟੇਕ ਲਓ, ਜੇ ਮਾਂ ਨੂੰ ਆਪਾਂ ਸਕੂਨ ਨਹੀਂ ਨਾ ਦੇ ਸਕੇ ਤੇ ਜੋ ਮਰਜ਼ੀ ਕਰੀਏ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਤਾਂ ਇਹ ਭਾਈ ਮਨਜੋਤ ਸਿੰਘ ਸੀਗੇ ਔਰ ਇਸੇ ਹੀ ਮਾਂ ਦੀ ਇਹ ਕਹਾਣੀ ਹੈ ਜਿਹਨੇ 9 ਮਹੀਨੇ ਉਸ ਪੁੱਤ ਨੂੰ ਆਪਣੀ ਕੋਖ ਦੇ ਵਿੱਚ ਰੱਖ ਕੇ ਦੁੱਖਾਂ ਤਕਲੀਫਾਂ ਝੱਲ ਕੇ ਜਨਮ ਦਿੱਤਾ, ਫਿਰ ਜਨਮ ਦੇਣ ਤੋਂ ਬਾਅਦ ਪਾਲਿਆ, ਕੰਮ ਸਿਖਾਇਆ, ਰੋਜ਼ਗਾਰ ਤੇ ਲਾਇਆ। ਉਮੀਦ ਕੀਤੀ ਹੋਵੇਗੀ ਕਿ ਬੁਢਾਪੇ ਦੇ ਵੇਲੇ ਉਹ ਪੁੱਤ ਮੇਰਾ ਸਹਾਰਾ ਬਣੇਗਾ, ਪਰ ਸਹਾਰਾ ਬਣਨ ਦੀ ਜਦੋਂ ਵਾਰੀ ਆਈ ਤਾਂ ਉਹ ਪੁੱਤ ਇਸ ਮਾਂ ਨੂੰ ਕੀੜੇ ਪਿਆਂ ਹਾਲਤ ਦੇ ਵਿੱਚ ਸੁੱਟ ਕੇ ਆਪ ਦੌੜ ਜਾਂਦਾ ਹੈ ਤੇ ਆਪਣਾ ਇੱਥੋਂ ਤੱਕ ਕਿ ਫੋਨ ਵੀ ਬੰਦ ਕਰ ਲੈਂਦਾ ਹੈ ਕਿ ਮੈਨੂੰ ਕਿਤੇ ਇਸ ਮਾਂ ਦਾ ਸੁੱਖ ਸੁਨੇਹੇ ਦਾ ਮੁੜ ਕੇ ਫੋਨ ਨਾ ਆ ਜਾਏ, ਕਿਤੇ ਮੁੜ ਕੇ ਆਸ਼ਰਮ ਤੋਂ ਫੋਨ ਨਾ ਆ ਜਾਏ ਵੀ ਭਾਈ ਆ ਕੇ ਆਪਣੀ ਮਾਤਾ ਨੂੰ ਸਾਂਭ ਲੈ। ਤਾਂ ਇਹ ਕਹਾਣੀ ਬਹੁਤ ਸਾਰੇ ਲੋਕਾਂ ਦੀ ਹੋਵੇਗੀ। ਸਮਝਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਮੈਨੂੰ ਲੱਗਦਾ ਵੀ ਸਭ ਤੋਂ ਕੀਮਤੀ ਜੇਕਰ ਜ਼ਿੰਦਗੀ ਦੇ ਵਿੱਚ ਇਨਸਾਨ ਨੇ ਕੁਝ ਕਮਾਇਆ ਹੋਵੇ ਤਾਂ ਉਹ ਮਾਂ ਹੀ ਹੁੰਦੀ ਹੈ। ਸਾਨੂੰ ਸਾਰਿਆਂ ਨੂੰ ਲੋੜ ਹੈ ਆਪਣੇ ਬਜ਼ੁਰਗਾਂ ਦੀ ਸੇਵਾ ਕਰਨ ਦੀ। ਕੈਮਰਾਮੈਨ ਨਰੇਸ਼ ਦੇ ਨਾਲ ਸੁਖਵਿੰਦਰ ਸਿੰਘ, Hamdard TV, ਟਾਂਡਾ।